ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੱਜ ਆਪਾਂ ਸਿੱਖ ਦਾ ਪਹਿਰਾਵਾ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ। ਗੁਰੂ ਦੇ ਪਿਆਰੇ ਸਿੱਖੋ, ਵੈਸੇ ਤਾਂ ਸਿੱਖ ਰਹਿਤ ਮਰਿਆਦਾ ਅਨੁਸਾਰ ਸਿੱਖ ਦੇ ਪਹਿਰਾਵੇ 'ਤੇ ਕੋਈ ਖਾਸ ਬੰਦਿਸ਼ ਨਹੀਂ ਹੈ ਜੀ, ਪਰ ਫਿਰ ਵੀ ਰਹਿਤ ਮਰਿਆਦਾ ਵਿੱਚ ਦਰਜ ਹੈ ਕਿ ਸਿੱਖ ਦੇ ਪਹਿਰਾਵੇ ਵਿੱਚ ਦੋ ਚੀਜ਼ਾਂ ਅਜਿਹੀਆਂ ਹਨ ਜਿਨ੍ਹਾਂ ਤੋਂ ਸਿੱਖ ਨੂੰ ਛੋਟ ਨਹੀਂ ਦਿੱਤੀ ਜਾ ਸਕਦੀ ਅਤੇ ਉਹ ਹਨ ਇੱਕ ਦਸਤਾਰ ਅਤੇ ਦੂਜਾ ਕਛਹਿਰਾ। ਭਾਵ ਇਹ ਨਹੀਂ ਹੋ ਸਕਦਾ ਕਿ ਸਿੱਖ ਦਸਤਾਰ ਦੀ ਥਾਵੇਂ ਟੋਪੀ ਪਹਿਨ ਲਵੇ ਅਤੇ ਕਛਹਿਰੇ ਦੀ ਥਾਂ 'ਤੇ ਨਿੱਕਰ ਪਾ ਲਵੇ। ਸੋ ਸਿੱਖ ਲਈ ਆਪਣੇ ਪਹਿਰਾਵੇ ਵਿੱਚ ਇਹ ਦੋ ਚੀਜ਼ਾਂ ਧਾਰਨ ਕਰਨੀਆਂ ਅਤੀ ਜ਼ਰੂਰੀ ਹਨ ਅਤੇ ਇਹਨਾਂ ਤੋਂ ਇਲਾਵਾ ਸਿੱਖ ਆਪਣਾ ਬਾਕੀ ਦਾ ਪਹਿਰਾਵਾ ਸਮੇਂ ਅਤੇ ਸਥਾਨ ਅਨੁਸਾਰ ਕਿਸੇ ਤਰ੍ਹਾਂ ਦਾ ਵੀ ਧਾਰਨ ਕਰ ਸਕਦਾ ਹੈ। ਉੱਪਰ ਦੱਸੇ ਅਨੁਸਾਰ ਭਾਵੇਂ ਸਿੱਖ ਦੇ ਪਹਿਰਾਵੇ ਉੱਤੇ ਦਸਤਾਰ ਅਤੇ ਕਛਹਿਰੇ ਤੋਂ ਇਲਾਵਾ ਕੋਈ ਬੰਦਸ਼ ਨਹੀਂ ਹੈ, ਪਰ ਫਿਰ ਵੀ ਆਤਮਦਰਸ਼ੀ ਮਹਾਂਪੁਰਸ਼ਾਂ ਵੱਲੋਂ ਸਧਾਰਨ ਹਾਲਾਤਾਂ ਵਿੱਚ ਸਿੱਖ ਨੂੰ ਅਜਿਹਾ ਪਹਿਰਾਵਾ ਪਹਿਨਣ ਲਈ ਕਿਹਾ ਗਿਆ ਹੈ ਜਿਸ ਨਾਲ ਉਸ ਦੇ ਅਤੇ ਉਸ ਨੂੰ ਦੇਖਣ ਵਾਲੇ ਦੇ ਮਨ ਵਿੱਚ ਵਿਕਾਰ ਪੈਦਾ ਨਾ ਹੋਣ ਅਤੇ ਉਸ ਦਾ ਸਰੀਰ ਵੀ ਪੀੜਤ ਨਾ ਹੋਵੇ। ਪੰਜਾਬੀ ਦਾ ਅਖਾਣ ਹੈ, ਸਾਦਗੀ ਵਿੱਚ ਤਾਜ਼ਗੀ। ਭਾਵ ਸਾਡਾ ਪਹਿਰਾਵਾ ਜਿੰਨਾ ਸਾਦਾ ਹੋਵੇਗਾ, ਓਨਾ ਹੀ ਅਸੀਂ ਆਪਣੇ ਆਪ ਨੂੰ ਆਰਾਮਦਾਇਕ ਮਹਿਸੂਸ ਕਰਾਂਗੇ। ਜਿਵੇਂ ਆਮ ਕਰਕੇ ਕਈ ਲੋਕ ਤੰਗ ਜੀਨ ਅਤੇ ਟੀ-ਸ਼ਰਟ ਪਾਉਣਾ ਪਸੰਦ ਕਰਦੇ ਹਨ, ਪਰ ਇਸ ਨਾਲ ਸਾਡਾ ਸਰੀਰ ਵੀ ਪੀੜਤ ਹੁੰਦਾ ਹੈ ਅਤੇ ਸਾਡੇ ਅਤੇ ਸਾਨੂੰ ਦੇਖਣ ਵਾਲੇ ਦੇ ਮਨ ਵਿੱਚ ਵਿਕਾਰ ਵੀ ਪੈਦਾ ਹੁੰਦੇ ਹਨ। ਗੁਰੂ ਨਾਨਕ ਦੇਵ ਜੀ ਪਾਵਨ ਗੁਰਬਾਣੀ ਵਿੱਚ ਫਰਮਾਉਂਦੇ ਹਨ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੈ ਤਨ ਪੀੜੀਐ ਮਨ ਮਹਿ ਚਲੈ ਵਿਕਾਰ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਮਹਾਰਾਜ ਜੀ ਫਰਮਾਉਂਦੇ ਹੋਏ ਹੈ, ਭਾਵ ਇਹ ਹੈ ਕਿ ਇਹੋ ਜਿਹੇ ਪਹਿਨਣ ਦਾ ਸ਼ੌਂਕ ਅਤੇ ਚਾਅ ਖੁਆਰ ਹੀ ਕਰਦਾ ਹੈ, ਜਿਸ ਨੂੰ ਪਹਿਨਣ ਨਾਲ ਸਰੀਰ ਵੀ ਦੁਖੀ ਹੋਵੇ ਤੇ ਮਨ ਵਿੱਚ ਵੀ ਭੈੜੇ ਵਿਕਾਰ ਚੱਲਣ ਜਾਂ ਪੈਦਾ ਹੋਣ। ਅੱਜ ਕੱਲ੍ਹ ਖਾਸ ਕਰਕੇ ਲੜਕੀਆਂ ਦਾ ਪਹਿਰਾਵਾ ਬੜਾ ਹੀ ਬੇਢੰਗ, ਭਾਵ ਪਤਲਾ, ਭੀੜਾ ਅਤੇ ਛੋਟਾ ਹੋ ਗਿਆ ਹੈ, ਜਿਸ ਨਾਲ ਉਹਨਾਂ ਦੇ ਵੀ ਅਤੇ ਉਹਨਾਂ ਨੂੰ ਦੇਖਣ ਵਾਲੇ ਦੇ ਮਨ ਵਿੱਚ ਵੀ ਵਿਕਾਰ ਪੈਦਾ ਹੁੰਦੇ ਹਨ। ਪਰ ਸੇਵਾ ਅਤੇ ਪਰਉਪਕਾਰ ਦੇ ਪੰਜ ਭਗਤ ਪੂਰਨ ਸਿੰਘ ਜੀ ਇਸਤਰੀ ਦੇ ਪਹਿਰਾਵੇ ਪੁੱਤਰੀ ਆਖਿਆ ਕਰਦੇ ਸਨ ਕਿ ਜੇਕਰ ਕੋਈ ਇਸਤਰੀ ਚੋਲਾ ਤੇ ਚੂੜੀਦਾਰ ਪਜਾਸੀ ਪਹਿਨ ਕੇ ਤੇ ਉੱਪਰ ਦੀ ਕਿਰਪਾਨ ਪਾ ਕੇ ਅਤੇ ਸਿਰ 'ਤੇ ਦਸਤਾਰ ਸਜਾ ਕੇ ਚਾਹੇ ਇਕੱਲੀ ਹੀ ਕਿਸੇ ਬਿਖਮ ਰਸਤੇ 'ਤੇ ਤੁਰੀ ਜਾ ਰਹੀ ਹੋਵੇ, ਤਾਂ ਵੀ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਕੋਈ ਉਸ ਨੂੰ ਮਾੜੀ ਨਿਗਾਹ ਨਾਲ ਵੇਖੇ, ਉਸ ਨਾਲ ਕੋਈ ਗਲਤ ਹਰਕਤ ਕਰ ਜਾਵੇ। ਜੋ ਔਰਤਾਂ ਸੋਨਾ, ਚਾਂਦੀ ਆਦਿ ਪਹਿਨਣ ਦਾ ਬਹੁਤ ਸ਼ੌਂਕ ਰੱਖਦੀਆਂ ਹਨ ਤੇ ਕਈ ਤਰ੍ਹਾਂ ਦਾ ਹਾਰ ਸ਼ਿੰਗਾਰ ਕਰਦੀਆਂ ਹਨ, ਉਹਨਾਂ ਬਾਬਤ ਗੁਰੂ ਸਾਹਿਬ ਜੀ ਇਸ ਤਰ੍ਹਾਂ ਬਚਨ ਫਰਮਾਉਂਦੇ ਹਨ। ਕੂੜ ਸੋਇਨਾ ਕੂੜ ਰੂਪਾ ਕੂੜ ਪੈਨਣਹਾਰ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਭਾਵ ਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਝੂਠਾ ਅਰਥਾਤ ਨਾਸਵਾਸਨ ਹੈ ਸੋਨਾ, ਇਹ ਸੋਨਾ ਨਾਸਵਾਸਨ ਹੈ, ਚਾਂਦੀ ਤੇ ਇਹਨਾਂ ਨੂੰ ਧਾਰਨ ਕਰਨ ਵਾਲਾ ਵੀ ਝੂਠਾ ਅਰਥਾਤ ਨਾਸਵਾਸਨ ਹੀ ਹੈ।
ਵੀਹਵੀਂ ਵੀਹਵੀਂ ਸਦੀ ਵੀਸਵੀਂ ਸਦੀ ਦੇ ਮਹਾਨ ਸੰਤ ਸੰਤ ਅਤਰ ਸਿੰਘ ਜੀ ਮਹਾਰਾਜ ਮਸਤੂਆਣੇ ਵਾਲੇ ਸਾਦੇ ਪਹਿਰਾਵੇ 'ਤੇ ਬੜਾ ਜ਼ੋਰ ਦਿੰਦੇ ਸਨ ਅਤੇ ਉਹਨਾਂ ਨੇ ਖੁਦ ਵੀ ਆਪਣੀ ਸਾਰੀ ਜ਼ਿੰਦਗੀ ਤੇੜ, ਕਛਹਿਰਾ ਅਤੇ ਪਿੰਡੇ 'ਤੇ ਇੱਕ ਚਾਦਰ ਲਪੇਟ ਕੇ ਹੀ ਲੰਘਾ ਦਿੱਤੀ ਅਤੇ ਆਪ ਜੀ ਉਸ ਚਾਦਰ ਨੂੰ ਕਫਨੀ ਕਹਾ ਕਰਦੇ ਸਨ। ਚਾਦਰ ਨੂੰ ਕਫਨੀ ਕਹਾ ਕਰਦੇ ਸਨ। ਸੰਤਾਂ ਸੰਤ ਤੇਜਾ ਸਿੰਘ ਜੀ ਮਹਾਰਾਜ ਦੇ ਬਚਨਾਂ ਅਨੁਸਾਰ ਬਾਬਾ ਇਕਬਾਲ ਸਿੰਘ ਜੀ ਬੜੂ ਸਾਹਿਬ ਨੇ ਆਪਣੀ ਸਾਰੀ ਨੌਕਰੀ ਦੌਰਾਨ ਕੁੜਤਾ ਤੇ ਚੂੜੀਦਾਰ ਪਜਾਮੀ ਅਤੇ ਸਿਰ 'ਤੇ ਚਿੱਟੀ ਦਸਤਾਰ ਹੀ ਸਜਾ ਕੇ ਰੱਖੀ। ਬਾਬਾ ਜੀ ਅਨੁਸਾਰ ਸ਼ੁਰੂ ਵਿੱਚ ਭਾਵੇਂ ਉਹਨਾਂ ਨੂੰ ਪੱਛਮੀ ਮੁਲਕਾਂ ਵਿੱਚ ਸਰਕਾਰ ਸਰਕਾਰੀ ਦੌਰੇ ਦੌਰਾਨ ਕੁਝ ਕੁ ਮੁਸ਼ਕਿਲਾਂ ਆਈਆਂ, ਪਰ ਬਾਅਦ ਵਿੱਚ ਇਸ ਪਹਿਰਾਵੇ ਕਾਰਨ ਉਹਨਾਂ ਨੂੰ ਬੜਾ ਸਤਿਕਾਰ ਮਿਲਿਆ। ਇੱਕ ਵਾਰੀ ਸੰਤ ਤੇਜਾ ਸਿੰਘ ਜੀ ਮਹਾਰਾਜ ਭਾਈ ਮਹਿਤਾਬ ਸਿੰਘ ਜੀ ਨੂੰ, ਜਿਸ ਨੇ ਕਾਲਰਾਂ ਵਾਲੀ ਕਮੀਜ਼ ਪਾਈ ਹੋਈ ਸੀ, ਮੂੰਹ 'ਤੇ ਪੰਜ ਚਪੇੜਾਂ ਮਾਰ ਕੇ ਆਖਣ ਲੱਗੇ ਕਿ ਹੁਣ ਕੀ ਸ਼ੌਕੀਨ ਵਿੱਚ ਪੈ ਗਿਆ ਹੈ ਅਤੇ ਸੇਵਾ ਤੇ ਨਾਮ ਬਾਣੀ ਸਿਮਰਨ ਨਹੀਂ ਕਰ ਸਕੇਗਾ। ਬਾਬਾ ਇਕਬਾਲ ਸਿੰਘ ਜੀ ਅਨੁਸਾਰ ਜੋ ਕੋਲ ਹੀ ਖੜ੍ਹੇ ਸਨ, ਉਹਨਾਂ ਦੇ ਮਨ 'ਤੇ ਸੰਤ ਜੀ ਦੇ ਇਹਨਾਂ ਬਚਨਾਂ ਨੂੰ ਬੜੀ ਚੋਟ ਕੀਤੀ ਅਤੇ ਉਹਨਾਂ ਨੂੰ ਘਰ ਆ ਕੇ ਕਾਲਰਾਂ ਵਾਲੀ ਸਾਰੀਆਂ ਕਮੀਜ਼ਾਂ ਸਾੜ ਦਿੱਤੀਆਂ ਅਤੇ ਉਸ ਤੋਂ ਬਾਅਦ ਕਦੇ ਵੀ ਕਾਲਰਾਂ ਵਾਲੀ ਕਮੀਜ਼ ਨਾ ਪਾਈ। ਇਸ ਤੋਂ ਇਲਾਵਾ ਹੋਰ ਵੀ ਜਿੰਨੇ ਸੰਤ ਮਹਾਂਪੁਰਸ਼ ਹੋਏ ਹਨ, ਉਹਨਾਂ ਦਾ ਪਹਿਰਾਵਾ ਸਾਦਾ ਹੀ ਹੋਇਆ ਕਰਦਾ ਸੀ। ਆਮ ਮਾਨ ਤੇ ਵਿਦਵਾਨ ਪੁਰਸ਼ ਹੋਏ ਹਨ, ਉਹ ਵੀ ਆਪਣਾ ਪਹਿਰਾਵਾ ਸਾਦਾ ਹੀ ਰੱਖਿਆ ਕਰਦੇ ਸਨ। ਸੋ ਇਸ ਤਰ੍ਹਾਂ ਇਹਨਾਂ ਸਾਧੂਆਂ ਸਾਰੀਆਂ ਵਿਚਾਰਾਂ ਤੋਂ ਸਪਸ਼ਟ ਹੈ ਕਿ ਸਿੱਖ ਨੂੰ ਆਪਣਾ ਪਹਿਰਾਵਾ ਸਾਦਾ ਰੱਖਣਾ ਚਾਹੀਦਾ ਹੈ ਅਤੇ ਬਹੁਤੇ ਹਾਰ ਸ਼ਿੰਗਾਰ ਅਤੇ ਫੈਸ਼ਨ ਵਿੱਚ ਨਹੀਂ ਪੈਣਾ ਚਾਹੀਦਾ ਹੈ ਅਤੇ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੜ੍ਹਾਈ ਕਰਨੀ ਚਾਹੀਦੀ ਹੈ। ਇਸ ਤੋਂ ਜਿਉਣ ਦਾ ਢੰਗ ਸਿੱਖਣਾ ਚਾਹੀਦਾ ਹੈ ਅਤੇ ਸਿੱਖ ਨੂੰ ਕਿਰਤ ਕਰਨਾ ਚਾਹੀਦਾ ਹੈ ਅਤੇ ਵਾਹਿਗੁਰੂ ਦਾ ਨਾਮ ਜਪਣਾ ਚਾਹੀਦਾ ਹੈ। ਭੈੜੇ ਵਿਕਾਰਾਂ ਤੋਂ ਬਚਣਾ ਚਾਹੀਦਾ ਹੈ ਅਤੇ ਆਪਣਾ ਸਾਦਾ ਜੀਵਨ ਬਤੀਤ ਕਰਨਾ ਚਾਹੀਦਾ ਹੈ ਜੀ। ਇਹ ਆਪਾਂ ਨੂੰ ਇਸ ਸਿੱਖ ਦਾ ਪਹਿਰਾਵਾ ਹੈ, ਇਸੇ ਤਰ੍ਹਾਂ ਹੀ ਸਿੱਖ ਹੋਣਾ ਚਾਹੀਦਾ ਹੈ। ਸੋ ਇੱਥੇ ਹੀ ਆਪਦੀ ਕਥਾ ਨੂੰ ਵਿਸ਼ਰਾਮ ਕਰਦੇ ਹਨ। ਇਸ ਕਥਾ ਨੂੰ ਪੜ੍ਹਦਿਆਂ ਹੋਇਆਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋਈਆਂ ਹੋਣਗੀਆਂ ਜੀ। ਆਪਦੇ ਬੱਚੇ ਨੂੰ ਬਖਸ਼ ਲੈਣਾ ਜੀ। ਸਾਧ ਸੰਗਤ ਰੂਪੀ ਰੱਬ ਰੂਪੀ ਹੈ, ਰੱਬ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਅੱਖਰ ਵਾਧੇ ਘਾਟੇ ਭੁੱਲ ਚੁੱਕ ਮਾਫ ਕਰਨੇ ਜੀ। ਸਰਬੱਤ ਦੇ ਕਾਰਜ ਰਾਸ ਕਰਨੇ। ਸਹੀ ਪਿਆਰੇ ਜਿਨ੍ਹਾਂ ਮਿਲੇ ਤੈਨੂੰ ਨਾਮ ਚਿਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।